Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਲਈ ਚੰਗੀ ਖਬਰ ਹੈ, ਖਾਸ ਤੌਰ ਤੇ Punjab ਦੇ ਵਿੱਤ ਮੰਤਰਾਲੇ ਦੇ ਲਈ ਚੰਗੀ ਖਬਰ ਹੈ। ਕੇਂਦਰ ਸਰਕਾਰ ਨੇ ਪਿਛਲੇ ਦਿਨੀ Punjab ਸਰਕਾਰ ਦੇ ਉੱਤੇ ਕਰਜ਼ੇ ਦੀ ਹੱਦ ਹੈ ਉਸ ਦੇ ਵਿੱਚ ਕਟੌਤੀ ਕੀਤੀ ਸੀ, ਯਾਨੀ ਕਿ ਜੋ ਕਰਜ਼ਾ Punjab ਸਰਕਾਰ ਨੂੰ ਕੇਂਦਰ ਵੱਲੋਂ ਦਿੱਤਾ ਜਾਂਦਾ ਹੈ ਉਸ ਕਰਜ਼ੇ ਦੀ ਹੱਦ ਦੇ ਵਿੱਚ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦਾ ਕੱਟ ਕੇਂਦਰ ਸਰਕਾਰ ਦੇ ਵੱਲੋਂ ਲਗਾਇਆ ਗਿਆ ਸੀ। ਇਸ ਦਾ ਵਿਰੋਧ Punjab Punjab ਸਰਕਾਰ ਵੱਲੋਂ ਕੀਤਾ ਗਿਆ ਸੀ। Punjab ਸਰਕਾਰ ਨੇ ਇਸ ਨੂੰ ਲੈ ਕੇ ਤੱਥ ਪੇਸ਼ ਕੀਤੇ ਸਨ ਅਤੇ ਇਹ ਜੋ ਕਟੌਤੀ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਦੀ ਜੋ ਕਟੌਤੀ ਕਟੌਤੀ ਹੈ ਉਹ Punjab ਸਰਕਾਰ ਨੇ ਇਸ ਦੇ ਖਿਲਾਫ ਤੱਥ ਪੇਸ਼ ਕੀਤੇ ਸੀ ਤੇ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਝੁਠਲਾ ਦਿੱਤਾ ਸੀ Punjab ਸਰਕਾਰ ਨੇ। Punjab ਸਰਕਾਰ ਨੇ ਆਪਣਾ ਪੱਖ ਕੇਂਦਰ ਸਰਕਾਰ ਦੇ ਅੱਗੇ ਰੱਖਿਆ ਸੀ। ਤੁਹਾਨੂੰ ਦੱਸ ਦਈਏ, ਕੇਂਦਰ ਸਰਕਾਰ ਨੇ ਜੋ ਕੱਟ ਲਗਾਇਆ ਸੀ Punjab ਸਰਕਾਰ ਦੇ ਕਰਜ਼ੇ ਦੀ ਹੱਦ ਦੇ ਵਿੱਚ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ, ਹੁਣ ਕੇਂਦਰ ਸਰਕਾਰ ਨੇ ਇਸ ਹੱਦ ਨੂੰ ਚਾਰ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਹੱਦ ਹੈ ਉਸ ਨੂੰ ਬਹਾਲ ਕੀਤਾ, ਯਾਨੀ ਕਿ ਚਾਰ ਹਜ਼ਾਰ ਕਰੋੜ ਰੁਪਇਆ ਜਿਹੜਾ Punjab ਸਰਕਾਰ ਕੇਂਦਰ ਸੋ ਕੇਂਦਰ ਤੋਂ ਲੈ ਸਕਦੀ ਹੈ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਸਾਲ ਦੇ ਲਈ। ਤੇ ਇਸੇ ਦੇ ਵਿਚਾਲੇ ਹੁਣ ਤਿੰਨ ਹਜ਼ਾਰ ਅੱਸੀ ਕਰੋੜ ਰੁਪਏ ਜਿਹੜੇ ਨੇ Punjab ਸਰਕਾਰ ਚਾਲੂ ਵਿੱਤ ਸਾਲ ਦੇ ਵਿੱਚ ਨੌਂ ਮਹੀਨਿਆਂ ਦੇ ਦੌਰਾਨ ਕਰਜ਼ਾ ਜਿਹੜੀ ਹੈ ਕੇਂਦਰ ਸਰਕਾਰ ਤੋਂ ਲੈ ਸਕੇਗੀ, ਯਾਨੀ ਕਿ ਇਸ ਸਾਲ ਦੇ ਵਿੱਚ Punjab ਸਰਕਾਰ ਤਿੰਨ ਹਜ਼ਾਰ ਅੱਸੀ ਕਰੋੜ ਰੁਪਏ ਜਿਹੜੇ ਆ ਉਹ ਕੇਂਦਰ ਸਰਕਾਰ ਤੋਂ ਲੈ ਸਕਦੀ ਹੈ। ਤੇ ਇਸ ਤੋਂ ਇਲਾਵਾ ਬਾਕੀ ਦੇ ਜੋ ਨੌਂ ਸੌ ਵੀਹ ਕਰੋੜ ਰੁਪਏ ਨੇ ਉਹ ਚਾਲੂ ਵਿੱਤੀ ਵਰੇ ਦੇ ਆਖਰੀ ਤਿਮਾਹੀ ਦੇ ਵਿੱਚ, ਸੋ ਇਸ ਵਿੱਤੀ ਵਰੇ ਦੀ ਆਖਰੀ ਤਿਮਾਹੀ ਦੇ ਵਿੱਚ ਨੌਂ ਸੌ ਵੀਹ ਰੁਪਏ ਦਾ ਕਰਜ਼ਾ ਜਿਹੜਾ ਕੇਂਦਰ ਤੋਂ ਲਿਆ ਜਾ ਸਕੇਗਾ। ਕੇਂਦਰ ਸਰਕਾਰ ਨੇ ਕੁੱਲ ਚਾਰ ਹਜ਼ਾਰ ਕਰੋੜ ਰੁਪਏ ਦੀ ਜਿਹੜੀ Punjab ਸਰਕਾਰ ਨੂੰ ਜਿਹੜੀ ਕਰਜ਼ਾ ਹੱਦ ਦਿੱਤੀ ਹੈ ਉਹ ਇਸ ਸਾਲ ਦੇ ਵਿੱਚ ਚਾਰ ਹਜ਼ਾਰ ਕਰੋੜ ਰੁਪਏ ਦੀ ਕਰਜ਼ਾ ਹੱਦ ਬਹਾਲ ਕੀਤੀ ਹੈ, ਜਿਸ ਦੇ ਵਿੱਚੋਂ ਇਸ ਨੌਂ ਮਹੀਨਿਆਂ ਦੇ ਅੰਦਰ ਤਿੰਨ ਹਜ਼ਾਰ ਅੱਸੀ ਕਰੋੜ ਰੁਪਏ ਅਤੇ ਆਖਰੀ ਜਿਹੜੇ ਤਿੰਨ ਮਹੀਨੇ ਤਿਮਾਹੀ ਹੈ ਉਸ ਦੇ ਵਿੱਚ ਨੌਂ ਸੌ ਵੀਹ ਕਰੋੜ ਰੁਪਏ ਦਾ ਕਰਜ਼ਾ Punjab ਸਰਕਾਰ ਲੈ ਸਕੇਗੀ। ਕੇਂਦਰੀ ਵਿੱਤ ਮੰਤਰਾਲੇ ਨੇ ਪਚੱਤਰ ਸੌ ਕਰੋੜ ਰੁਪਏ ਦੀ ਜਿਹੜੀ ਬਾਕੀ ਰਕਮ ਹੈ ਉਸ ਦੀ ਹੱਦ ਹੈ ਜਿਹੜੀ ਉਸ ਨੂੰ ਬਹਾਲ ਨਹੀਂ ਕੀਤਾ, ਇਸ ਨੂੰ ਵਿਚਾਰ ਅਧੀਨ ਰੱਖਿਆ ਹੈ। ਦੇਖਣਾ ਇਹ ਹੋਵੇਗਾ ਕਿ ਕੇਂਦਰ ਸਰਕਾਰ ਜਿਹੜੀ ਬਾਕੀ ਪਚੱਤਰ ਸੌ ਕਰੋੜ ਰੁਪਏ ਦੀ ਹੱਦ ਹੈ ਉਸ ਨੂੰ ਇਸ ਚਾਲੂ ਵਿੱਤੀ ਵਰੇ ਦੌਰਾਨ ਬਹਾਲ ਕਰਦੀ ਹੈ ਜਾਂ ਨਹੀਂ ਬਹਾਲ ਕਰਦੀ। ਹਾਲਾਂਕਿ Punjab ਸਰਕਾਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਇਹ ਜੋ ਰੋਕ ਲਗਾਈ ਗਈ ਹੈ ਇਸ ਨੂੰ ਲੈ ਕੇ ਆਪਣਾ ਪੱਖ ਹੈ ਜਿਹੜਾ ਉਹ ਪੇਸ਼ ਕਰ ਚੁੱਕੀ ਹੈ। Punjab ਸਰਕਾਰ ਨੇ ਚਾਰ ਹਜ਼ਾਰ ਕਰੋੜ ਰੁਪਏ ਦੀ ਕਰਜ਼ਾ ਹੱਦ ਦੀ ਜਿਹੜੀ ਬਹਾਲੀ ਹੈ ਇਸ ਦੇ ਲਈ ਤਰਕ ਇਹ ਪੇਸ਼ ਕੀਤਾ ਸੀ ਕਿ ਪਾਵਰਕੌਮ ਸਮੇਂ ਸਿਰ ਬਿਜਲੀ ਸਬਸਿਡੀ ਜਿਹੜੀ ਹੈ ਉਸ ਨੇ ਤਾਰ ਦਿੱਤੀ ਹੈ ਤੇ ਇਸ ਦੇ ਸਬੂਤ ਵੀ ਕੇਂਦਰ ਸਰਕਾਰ ਨੂੰ Punjab ਸਰਕਾਰ ਦੇ ਵੱਲੋਂ ਭੇਜੇ ਗਏ ਸਨ। ਇਹਨਾਂ ਸਬੂਤਾਂ ਦੇ ਉੱਤੇ ਪੂਰੀ ਨਜ਼ਰਸਾਨੀ ਕੀਤੀ ਕੇਂਦਰ ਸਰਕਾਰ ਦੇ ਮੰਤਰਾਲੇ ਵੱਲੋਂ, ਤੋਂ ਉਸ ਤੋਂ ਬਾਅਦ Punjab ਸਰਕਾਰ ਨੂੰ ਇਹ ਚਾਰ ਹਜ਼ਾਰ ਕਰੋੜ ਰੁਪਏ ਦੀ ਹੱਦ ਹੈ ਜਿਹੜੀ ਇਹ ਬਹਾਲ ਕੀਤੀ ਗਈ ਹੈ। ਹਾਲਾਂਕਿ ਕੁੱਲ ਕਰਜ਼ਾ ਹੱਦ ਹੈ ਜਿਹੜੀ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ, ਉਸ ਦੇ ਵਿੱਚ ਜੋ ਕਟੌਤੀ ਕੀਤੀ ਗਈ ਸੀ ਉਹ ਬਰਕਰਾਰ ਹੈ। ਚਾਰ ਹਜ਼ਾਰ ਕਰੋੜ ਰੁਪਏ ਦੀ ਹੀ ਬਹਾਲੀ ਹੈ ਜਿਹੜੀ ਦੋ ਹਜ਼ਾਰ ਪੱਚੀ ਅਤੇ ਛੱਬੀ ਦੇ ਸਾਲ ਵਾਸਤੇ ਕੀਤੀ ਗਈ ਹੈ। ਸੋ Punjab ਦੀ ਗੱਲ ਕਰੀਏ, ਜੇਕਰ ਸਮੁੱਚੇ ਕਰਜ਼ੇ ਦੀ ਗੱਲ ਕਰੀਏ ਤਾਂ ਚਾਲੂ ਵਿੱਤੀ ਵਰ੍ਹੇ ਦੌਰਾਨ ਜੇਕਰ ਕਰਜ਼ੇ ਦੀ ਹੱਦ ਦੀ ਗੱਲ ਕਰੀਏ ਤਾਂ ਇਕਵੰਜਾ ਹਜ਼ਾਰ ਇੱਕ ਸੌ ਛਿਆਲੀ ਪੁਆਇੰਟ ਚਾਲੀ ਕਰੋੜ ਰੁਪਏ ਦੀ ਕਰਜ਼ਾ ਹੱਦ ਇਸ ਸਾਲ ਦੇ ਵਿੱਚ ਬਣਦੀ ਸੀ। ਚਲੰਤ ਵਿੱਤੀ ਵਰ੍ਹੇ ਦੇ ਨੌਂ ਮਹੀਨਿਆਂ ਦੀ ਕਰਜ਼ਾ ਹੱਦ ਹੈ ਜਿਹੜੀ ਉਹ ਅਠੱਤੀ ਹਜ਼ਾਰ ਤਿੰਨ ਸੌ ਬਿਆਸੀ ਕਰੋੜ ਰੁਪਏ ਬਣਦੀ ਸੀ, ਪਰ ਮਈ ਦੇ ਵਿੱਚ ਪੱਤਰ ਜਾਰੀ ਕੀਤਾ ਗਿਆ ਹੈ। ਕੇਂਦਰ ਦੇ ਵਿੱਤ ਮੰਤਰਾਲੇ ਨੇ ਇੱਕੀ ਹਜ਼ਾਰ ਨੌ ਸੌ ਪੰਜ ਕਰੋੜ ਰੁਪਏ ਦੀ ਕਰਜ਼ਾ ਹੱਦ ਨੂੰ ਪ੍ਰਵਾਨਗੀ ਦਿੱਤੀ ਸੀ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਇਸ ਲਿਹਾਜ਼ ਦੇ ਨਾਲ Punjab ਸਰਕਾਰ ਦੀ ਪਹਿਲੇ ਨੌਂ ਮਹੀਨਿਆਂ ਦੀ ਕਰਜ਼ਾ ਹੱਦ ਹੈ ਜਿਹੜੀ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦਾ ਉਸ ਦੇ ਉੱਤੇ ਕੱਟ ਲਗਾਇਆ। ਸੋ ਕੇਂਦਰ ਦੇ ਵਿੱਤ ਮੰਤਰਾਲੇ ਨੇ ਬਿਜਲੀ ਸੁਧਾਰਾਂ ਦੇ ਹਵਾਲੇ ਨਾਲ ਇਹ ਕਟੌਤੀ ਕੀਤੀ ਸੀ। ਕੇਂਦਰ ਦਾ ਕਹਿਣਾ ਸੀ ਕਿ ਬਿਜਲੀ ਜਿਹੜੀ ਹੈ, ਬਿਜਲੀ ਦੇ ਵਿੱਚ ਸੁਧਾਰ ਕੀਤੇ ਜਾਣ, ਇਸੇ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਇਹ ਕਟੌਤੀ ਕੀਤੀ ਗਈ ਸੀ। Punjab ਦੀ ਵਿੱਤੀ ਸਿਹਤ ਡਾਵਾਂਡੋਲ ਹੈ ਤੇ ਕਰਜ਼ਾ ਹੱਦ ਦੇ ਵਿੱਚ ਕੋਈ ਵੀ ਕਟੌਤੀ Punjab ਦੇ ਇਹਨਾਂ ਹਾਲਾਤਾਂ ਨੂੰ ਵਾਰਾ ਨਹੀਂ ਖਾਂਦੀ। ਸੋ ਜੇਕਰ ਕੇਂਦਰ ਵੱਲੋਂ ਇਹ ਜਿਹੜੇ ਐਡਾ ਵੱਡਾ ਕੱਟ ਲਗਾਇਆ ਜਾਂਦਾ ਤਾਂ Punjab ਦੇ ਵਿੱਤੀ ਹਾਲਾਤ ਹੈ ਜਿਹੜੇ ਹੋਰ ਵੀ ਡਾਵਾਂਡੋਲ ਹੋ ਸਕਦੇ ਨੇ। ਸੋ ਇਸੇ ਨੂੰ ਲੈ ਕੇ ਕੇਂਦਰ ਸਰਕਾਰ ਨੂੰ Punjab ਸਰਕਾਰ ਨੇ ਆਪਣਾ ਪੱਖ ਪੇਸ਼ ਕੀਤਾ ਸੀ। ਇੱਕ ਅੰਦਾਜ਼ੇ ਦੇ ਮੁਤਾਬਕ ਜੇਕਰ ਗੱਲ ਕਰੀਏ ਤਾਂ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ Punjab ਦੇ ਸਿਰ ਕੁੱਲ ਜਿਹੜਾ ਕਰਜ਼ਾ ਹੈ ਚਾਰ ਇਸ਼ਾਰੀਆ ਸਤਾਰਾਂ ਲੱਖ ਕਰੋੜ ਹੋ ਜਾਣਾ ਹੈ, ਜੋ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਇਸ਼ਾਰੀਆ ਬਿਆਸੀ ਲੱਖ ਕਰੋੜ ਹੋ ਚੁੱਕਾ ਹੈ। ਸੋ Punjab ਦੇ ਸਿਰ ਤਿੰਨ ਇਸ਼ਾਰੀਆ ਬਿਆਸੀ ਲੱਖ ਕਰੋੜ ਰੁਪਇਆ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਹੋ ਚੁੱਕਾ ਹੈ। ਸੋ ਆਮ ਆਦਮੀ ਪਾਰਟੀ ਨੇ ਵੀ ਆਪਣੇ ਕਾਰਜਕਾਲ ਦੌਰਾਨ ਇੱਕ ਇਸ਼ਾਰੀਆ ਬੱਤੀ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਚੁੱਕਿਆ। Punjab ਲਗਾਤਾਰ ਕਰਜ਼ੇ ਦੇ ਜਾਲ ਦੇ ਵਿੱਚ ਫਸਦਾ ਜਾ ਰਿਹਾ। ਹਾਲਾਂਕਿ ਲਗਾਤਾਰ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਹ ਦਾਅਵੇ ਕੀਤੇ ਜਾਂਦੇ ਰਹੇ ਹੈ ਕਿ ਸਰਕਾਰ ਦੀਆਂ ਪਾਲਿਸੀਆਂ ਦੇ ਨਾਲ Punjab ਆਪਣੇ ਪੈਰਾਂ ਸਿਰ ਹੋਵੇਗਾ। ਇੱਕ ਵਾਰ ਫਿਰ ਤੋਂ ਉਹ Punjab ਜਿਹੜਾ Punjab ਦੇ ਵਿੱਚ ਆਰਥਿਕ ਹਾਲਾਤਾਂ ਕਰਕੇ ਕਿਸੇ ਵੇਲੇ ਪਹਿਲੇ ਨੰਬਰ ਤੇ ਸੀ, ਸਾਡੀ ਖੇਤੀ ਕ੍ਰਾਂਤੀ ਵੇਲੇ Punjab ਸਰਕਾਰ, Punjab ਸੂਬਾ ਪਹਿਲੇ ਨੰਬਰ ਦਾ ਸਭ ਤੋਂ ਅਮੀਰ ਸੂਬਾ ਸੀ ਦੇਸ਼ ਦੇ ਵਿੱਚ, ਉਹ ਹੁਣ ਬਹੁਤ ਹੇਠਾਂ ਜਾ ਚੁੱਕਿਆ। ਹੇਠਲੇ ਦਸ ਸੂਬਿਆਂ ਦੇ ਵਿੱਚ Punjab ਦਾ ਨਾਮ ਸ਼ੁਮਾਰ ਹੈ। ਸੋ ਇਹ ਜਿਹੜਾ Punjab ਦੇ ਸਿਰ ਲੱਖਾਂ ਕਰੋੜ ਰੁਪਏ ਦਾ ਕਰਜ਼ਾ ਹੈ, ਇਸ ਨੂੰ ਉਤਾਰਨ ਦੇ ਲਈ ਸਰਕਾਰਾਂ ਨੂੰ ਜ਼ਰੂਰ ਉਪਰਾਲੇ ਕਰਨੇ ਚਾਹੀਦੇ ਨੇ। ਮੌਜੂਦਾ ਦੌਰ ਦੀ ਜੇਕਰ ਗੱਲ ਕਰੀਏ ਤਾਂ ਚਾਰ ਇਸ਼ਾਰੀਆ ਸਤਾਰਾਂ ਲੱਖ ਕਰੋੜ ਰੁਪਏ Punjab ਦੇ ਸਿਰ ਕਰਜ਼ਾ ਹੋ ਜਾਣਾ ਹੈ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ।